ਸਤਿ ਸ੍ਰੀ ਅਕਾਲ ਦੋਸਤੋ, desi murgi palan, ਜੋ ਕਿ ਅੱਜ ਤੁਹਾਨੂੰ ਦੇਸੀ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਾਂਗੇ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ, ਤਾਂ ਜੋ ਵੀਡੀਓ ਚੰਗੀ ਤਰ੍ਹਾਂ ਸਮਝ ਆ ਸਕੇ। ਤਾਂ ਅੱਜ ਤੁਹਾਨੂੰ ਦੱਸਿਆ ਜਾਵੇਗਾ ਕਿ ਛੋਟੇ ਤੋਂ ਵੱਡੇ ਮੁਰਗੇ ਤੱਕ ਕਿਵੇਂ ਪਾਲਾ ਜਾਂਦਾ ਹੈ। ਤਾਂ ਛੋਟਾ ਇੱਕ ਦਿਨ ਦਾ ਚੂਜ਼ਾ ਹੈਚਰੀ ਤੋਂ ਮੰਗਵਾਇਆ, ਤਾਂ ਜਿਵੇਂ ਸੁਬਾਹ ਦੇ ਟਾਈਮ ਚੂਜ਼ਾ ਲਿਆਂਦਾ, ਤਾਂ ਜਿਹੜੀ ਜਗ੍ਹਾ 'ਤੇ ਪਾਉਣਾ ਹੈ, ਤਾਂ ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਹੋਣੀ ਜ਼ਰੂਰੀ ਹੈ। ਤਾਂ ਛੋਟੇ ਚੂਜ਼ੇ ਨੂੰ ਗੁੜ ਦਾ ਪਾਣੀ ਪਹਿਲੇ ਦਿਨ ਲਈ ਪਿਲਾਉਣਾ ਹੈ। ਤਾਂ ਸ਼ਾਮ ਨੂੰ ਜਿਵੇਂ ਸੁਬਾਹ ਦੇ ਟਾਈਮ ਗੁੜ ਦਾ ਪਾਣੀ ਚਲਾਉਣਾ ਹੈ, ਤਾਂ ਸ਼ਾਮ ਨੂੰ ਜੋ ਇਹਨਾਂ ਨੂੰ ਦਾਣਾ ਕਣੀ ਦੇਣਾ ਹੈ, ਚਲਾਉਣਾ ਹੈ। ਤਾਂ ਪਹਿਲਾਂ ਜਿਹੜੀ ਫੀਡ ਖਰੀਦ ਕੇ ਲਿਆਂਦੀ ਸੀ, ਤਾਂ ਉਹ ਨਹੀਂ ਪਾਉਣੀ। ਤਾਂ ਪਹਿਲਾਂ ਇਹਨਾਂ ਨੂੰ ਘਰ ਦਾ ਬਣਾ ਬਣਾਇਆ ਦੇਸੀ ਖਾਣਾ ਹੀ ਦਾਣਾ ਦੇਣਾ ਹੈ, ਤਾਂ ਜੋ ਇਹਨਾਂ ਨੂੰ ਕੋਈ ਬਿਮਾਰੀ ਨਾ ਲੱਗ ਸਕੇ, ਕਿਉਂਕਿ ਜਲਦੀ ਨਾਲ ਫੀਡ ਪਚਾਉਣੀ ਬਹੁਤ ਹੀ ਇਹਨਾਂ ਨੂੰ ਔਖੀ ਹੋ ਜਾਂਦੀ ਹੈ। ਤਾਂ ਫਿਰ 10 ਦਿਨ ਲਈ ਇਹਨਾਂ ਨੂੰ ਫਰੀ ਸਟਾਰਟਰ ਫੀਡ ਦੇਣੀ ਹੈ। ਤਾਂ 10 ਦਿਨ ਤੋਂ ਬਾਅਦ ਸਟਾਰਟਰ ਫੀਡ ਨਾਮ ਦਾ ਬੈਗ ਆਉਂਦਾ ਹੈ, ਤਾਂ 2100 ਰੁਪਏ ਦਾ ਇੱਕ ਬੈਗ ਆਉਂਦਾ ਹੈ। ਤਾਂ ਉਹ ਉਹਨਾਂ ਨੂੰ ਜਦੋਂ ਤੱਕ ਮੁਰਗੇ ਦਾ weight 2-2.5 KG ਦੇ ਬਰਾਬਰ ਨਹੀਂ ਹੋ ਜਾਂਦਾ, ਤਾਂ ਇਹਨਾਂ ਨੂੰ ਸਟਾਰਟਰ ਫੀਡ ਪਾਉਂਦੇ ਰਹਿਣਾ ਹੈ। ਅਤੇ ਨਾਲ ਹੋਰ ਜਿੱਦਾਂ ਦਵਾਈਆਂ ਦੇਣੀਆਂ ਹਨ, ਪ੍ਰੋਟੀਨ, ਕਿਉਂਕਿ ਪ੍ਰੋਟੀਨ ਨਾਲ ਇਹਨਾਂ ਦੀ ਗਰੋਥ ਹੁੰਦੀ ਹੈ, ਤਾਂ ਇਹਨਾਂ ਦਾ ਮਾਸ ਵਗੈਰਾ ਵੱਧਦਾ ਹੈ। ਤਾਂ ਜਿਨ੍ਹਾਂ ਨੇ ਆਂਡੇ ਵਾਸਤੇ ਪਾਲਣੀ ਹੈ, ਤਾਂ ਉਹ ਫੀਡ ਅਲੱਗ ਤੋਂ ਆਉਂਦੀਆਂ ਹਨ। ਤਾਂ ਜਿਨ੍ਹਾਂ ਨੇ ਮੀਟ ਵਾਸਤੇ ਮੁਰਗਾ ਪਾਲਣਾ ਹੈ, ਤਾਂ ਉਹ ਬਰੈਲਰ ਫੀਡ ਹੀ ਪਾਉਣੀ ਚਾਹੀਦੀ ਹੈ। ਤਾਂ ਅਗਲੀ ਵੀਡੀਓ 'ਚ ਦੱਸਿਆ ਜਾਵੇਗਾ ਕਿ ਜਿਨ੍ਹਾਂ ਆਂਡੇ ਵਾਸਤੇ ਮੁਰਗੀ ਪਾਉਣੀ ਹੈ, ਤਾਂ ਉਹ ਫੀਡ ਕਿਹੜੀ ਕਿਹੜੀ ਦੱਸੀ ਜਾਵੇਗੀ।
ਤਾਂ ਇਹਨਾਂ ਨੂੰ ਮੀਟ ਵਾਸਤੇ 2-2.5 ਮਹੀਨੇ ਫਿਰ ਸੇਲ ਕਰਨਾ ਪੈਂਦਾ ਹੈ। ਜੇ ਅੱਗੇ ਹੋਰ ਮੁਰਗਾ ਵੇਟ 'ਚ ਕਰਨਾ ਹੈ ਤਾਂ ਫਿਨਿਸ਼ਰ ਫੀਡ ਆਉਂਦੀ ਹੈ, ਤਾਂ 2.5-3 ਮਹੀਨਿਆਂ ਬਾਅਦ ਅੱਗੇ ਫਿਨਿਸ਼ਰ ਫੀਡ ਪੈਂਦੀ ਹੈ। ਤਾਂ ਫਿਨਿਸ਼ਰ ਫੀਡ ਨਾਲ ਹੋਰ ਵੀ ਤੇਜ਼ੀ ਨਾਲ ਵੇਟ ਵੱਧਦਾ ਹੈ। ਤਾਂ ਇਸ ਕਰਕੇ ਇਸ ਤਰ੍ਹਾਂ ਛੋਟਾ ਚੂਜ਼ਾ ਤੋਂ ਵੱਡੇ ਮੁਰਗੇ ਤੱਕ ਪਾਲਾ ਜਾਂਦਾ ਹੈ। ਤਾਂ ਹੋਰ ਵੀ ਜਾਣਕਾਰੀ ਟਾਈਮ ਟਾਈਮ ਅਨੁਸਾਰ ਦਿੰਦੇ ਰਹਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।